ਓ ਯਾਰ, ਪੰਜਾਬ 'ਚ ਬੁਗੜੀਆਂ ਨੇ ਬੜਾ ਗੰਦ ਪਾ ਰੱਖਿਆ। ਚਲੋ ਅੱਜ ਆਪਾਂ ਕਰਦੇ ਆ ਇਹਨਾਂ ਦੀ ਬੇਇੱਜ਼ਤੀ ਤੇ ਦੇਖੋ ਵੀਡੀਓ।
ਹਾਂਜੀ।
ਓਏ ਆ ਕਿੱਥੋਂ ਆ ਗਿਆ ਹੁਣ ਅਮਲੀ ਆ?
ਹਾਂ ਮੇਰੀ ਬੁਗੜੀ, ਬਰਗਰ ਖਾ ਰਹੇ ਹੋ?
ਓਏ ਇਹਦੀਆਂ ਅੱਖਾਂ ਤੇ ਪਤਾ ਨਹੀਂ ਕਿਹੜਾ ਮੋਤੀਆ ਉਤਰਿਆ। ਉਹ ਸਾਲਿਆ, ਉਹ ਬਰਗਰੀ ਖਾਈ ਜਾਂਦੀ ਆ, ਹੋਰ ਕੀ ਉਹ ਪਾਥੀ ਖਾਈ ਜਾਂਦੀ ਆ ਉਹ?
ਸਵਾਦ ਆ?
ਯਮੀ।
ਹਾਂ, ਆਪੇ ਬਣਾ ਕੇ ਆਪੇ ਖਾਈ ਜਾਂਦੇ ਹੋ।
ਓਏ ਪਤੰਦਰਾ, ਉਹਨੇ ਆਪੇ ਬਣਾਉਣਾ ਸੀ, ਹੋਰ ਕੀ ਉਹਨੂੰ ਭਗਵੰਤ ਮਾਨ ਨੇ ਆ ਕੇ ਬਣਾ ਕੇ ਦੇਣਾ ਸੀ?
ਫਸਟ ਟਾਈਮ ਬਣਾਇਆ ਆਪਾਂ।
ਅੱਛਾ, ਘੈਂਟ ਬਣਿਆ?
ਹੂੰ ਹੂੰ।
ਲੈ ਵੀ ਮਿੱਤਰ, ਖਾਓ ਖਾਓ, ਕੋਈ ਨਹੀਂ, ਖਾਓ।
ਓ ਯਾਰ, ਇਹ ਨਸ਼ੇੜੀ ਜੀ ਦੀਆਂ ਗੱਲਾਂ ਸੁਣ ਕੇ ਨਾ ਸੱਚੀ ਦਿਮਾਗ ਹੀ ਖਰਾਬ ਹੋ ਜਾਂਦਾ। ਓਏ ਇੱਕ ਕਹਿੰਦੀ ਆਹ ਵੀਡੀਓ ਦੇਖੋ।
ਹਾਂਜੀ, ਹਾਂ ਮੇਰੀ ਬੁਗਲੀ, ਕੀ ਹੋਇਆ?
ਮੇਰੀ ਨੱਕ ਤੇ ਮੁੱਕੀ ਮਾਰੀ ਆ।
ਕੀ ਇਹਨੇ ਨੱਕ ਤੇ ਮੁੱਕੀ ਮਾਰੀ ਆ? ਐਂ ਕਰ, ਤੂੰ ਇਹਦੀ ਨਾ ਬਾਂਹ ਤੇ ਦੰਦੀ ਵੱਢ ਦੇ।
ਉਹਨੇ ਦੰਦੀ ਵਰਤੀ ਆ।
ਇਹ ਅਮਲੀਏ ਨੂੰ ਕਹਿ ਹੁਣ ਮੈਨੂੰ ਬੁਲਾ ਨਾ।
ਨਾ ਨਾ ਮੈਨੂੰ।
ਨਾ।
ਆ ਬੁਗੜੀ, ਤੂੰ ਐਂ ਕਰ, ਇਹ ਨਸ਼ੇੜੀਏ ਨੂੰ ਛੱਡ ਹੀ ਦੇ। ਉਹ ਤੇਰੇ ਨਾਲ ਡੇਲੀ ਕਲੇਸ਼ ਰੱਖਦਾ, ਤੇਰੇ ਲਈ ਨਾ ਮੈਂ ਮੁੰਡਾ ਹੀ ਹੋਰ ਲੱਭ ਦਿੰਨਾ। ਆਹ ਦੇਖ ਕੇ ਦੱਸ, ਪਸੰਦ ਆ ਮੁੰਡਾ?
ਆ ਮੁੰਡਾ ਨਹੀਂ ਜੀ, ਇਹ ਤਾਂ ਤੁਸੀਂ ਇਹ ਸਮਝੋ ਬਈ ਇਹ ਮਾਂ ਦਾ ਸ਼ੱਕਰਪਾਰਾ ਹੈ।
ਐ ਮੁੰਡਾ ਦੇਖ ਕੇ ਖੁਸ਼ ਹੋ ਗਈ ਬੁਗੜੀ। ਚੱਲ ਐਂ ਕਰ, ਹੁਣ ਨਾ ਆਪਾਂ ਮੁੰਡੇ ਨੂੰ ਪੁੱਛ ਲਈਏ। ਹਾਂ ਸੋਨੂ ਸੀਤੋ, ਤੈਨੂੰ ਬੁਗੜੀ ਪਸੰਦ ਆ? ਓਏ ਸਾਲਿਆ, ਇੰਨੀ ਸੋਹਣੀ ਬੁਗੜੀ ਆ, ਤੂੰ ਨਾ ਨੁੱਕਰ ਕਰੀ ਇੰਨਾ। ਚੱਲ ਬੁਗੜੀ, ਸੋਨੂ ਦੇ ਪਾਰੀ ਕਰ ਦੇ।
ਨਹੀਂ ਨਹੀਂ।
ਆ ਚੱਲ ਬੁਗੜੀ, ਰਹਿਣ ਦੇ ਫਿਰ ਪਾਰੀ ਨੂੰ, ਜੇ ਨਹੀਂ ਮੰਨਦਾ ਤਾਂ ਕੋਈ ਨਹੀਂ, ਆਪਾਂ ਹੌਲੀ ਹੌਲੀ ਮਨਾ ਲੈਨੇ ਆ। ਓਏ ਕੰਜਰਾ, ਪਹਿਲਾਂ ਰਿਸ਼ਤਾ ਤਾਂ ਪੱਕਾ ਹੋ ਜਾਂਦੇ, ਬਾਅਦ ਚ ਡੱਫ ਲੈਂਦਾ ਕੁਲਿਪਾਂ। ਚੱਲ ਦਫਾ ਕਰੋ ਸੋਨੂ ਸੀਤੋ ਨੂੰ ਯਾਰ, ਆਪਾਂ ਨਾ ਹੁਣ ਬੁਗੜੀ ਦੀ ਭੈਣ ਨੂੰ ਦੇਖਦੇ ਆਂ।
ਹਾਂਜੀ ਬੁਗੜੀ।
ਓਏ ਕਿਹਨੂੰ ਦੇਖ ਲੋ। ਓਏ ਪਹਿਲਾਂ ਤਾਂ ਬੁਗੜੀ ਦੇ ਘਰ ਵਾਲਾ ਹੀ ਨਹੀਂ ਮਾਨ ਸੀ, ਓਏ ਹੁਣ ਉਹਦਾ ਸਾਡੂ ਵੀ ਆ ਗਿਆ।
Good morning, good morning.
ਓਏ ਇਹਨੂੰ ਦੇਖ ਲੋ, ਸਵੇਰੇ ਸਵੇਰੇ ਬੂਥਾ ਵੀ ਨਹੀਂ ਧੋਂਦੀ, ਕਿਵੇਂ ਨੱਕ ਤਾਂ ਨੂੰ ਖਿੱਚੀ ਜਾਂਦੀ ਆ।
ਕਾਹਦੀਆਂ ਨੇ ਆਕੜਾਂ ਜੋ ਗੱਲ ਗੱਲ ਤੇ।
ਓਏ ਇੱਕ ਇਹਨੂੰ ਦੇਖ ਲੋ ਯਾਰ। ਓਏ ਇਹ ਮੈਨੂੰ ਕਿਸੇ ਪਾਸੋਂ ਬੁਗੜੀ ਤਾਂ ਲੱਗਦੀ ਨਹੀਂ, ਇਹ ਤਾਂ ਮੈਨੂੰ ਕੁਕੜੀ ਲੱਗਦੀ ਪਈ ਆ। ਓ ਯਾਰ, ਹੱਦ ਹੀ ਹੋਈ ਪਈ ਆ ਇਹਦੀ ਵੀ, ਨਹਾਵੇ ਨਾ ਧੋਵੇ, ਇਹਦੀ ਤਾਂ ਉਹ ਗੱਲ ਆ, ਨਹਾਉਣਾ ਨਾ ਧੋਣਾ, ਸਿੱਧਾ ਬੂਥਾ ਚੱਕ ਕੇ ਵੀਡੀਓ ਬਣਾਉਣਾ। ਓ ਯਾਰ, ਇੱਕ ਆ ਨਸ਼ੇੜੀ ਇਹਨੂੰ ਦੇਖ ਲੋ ਵੀ, ਉਹਨਾਂ ਨੂੰ ਸਵੇਰੇ ਚਾਹ ਵੀ ਨਹੀਂ ਪੀਣ ਦਿੰਦੇ, ਸਿੱਧਾ ਲਿਆ ਕੇ ਫੋਨ ਹੀ ਠੋਸ ਦਿੰਦੇ ਆ ਮੂੰਹ 'ਚ। ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਜਿੰਨੀਆਂ ਲਾਡਲੀਆਂ ਇਹਨਾਂ ਦੀਆਂ ਬੁਗੜੀਆਂ, ਵੀ ਸਵੇਰੇ ਉੱਠ ਕੇ ਜੰਗਲ ਪਾਣੀ ਵਾਲੇ ਹੱਥ ਆਪੇ ਧੋ ਲੈਂਦੀਆਂ ਕਿ ਉਹ ਵੀ ਇਹੀ ਧੋਂਦੇ ਆ?